ਹਾਂ ਜੀ ਮੰਤਰੀ ਸਾਹਿਬ ਜਿਮਨੀ ਚੋਣਾ ਨੇ ਤੁਸੀਂ ਇੰਚਾਰਜ ਕੇ ਕਿਸ ਤਰੀਕੇ ਨਾਲ ਪਚਾ ਚੱਲ ਰਿਹਾ ਜਿਮਨੀ ਚੋਣਾਂ ਲੈ ਨਹੀਂ ਜਿਮਨੀ ਚੋਣਾਂ ਦਾ ਪਚਾਅ ਤੇਰਾ ਮੈਂ ਤੇ ਦੇ ਦਾ ਬਾਬਾ ਨਾਨਕ ਦਾ ਚਾਹਦਿਆ ਜੀ ਉੱਥੇ ਅਸੀਂ ਪਹਿਲੇ ਗੇਟ ਦੀ ਜਿਹੜੀ ਆਪਣੀ ਸਾਡੀ ਕੰਪਲੇਟ ਕਰ ਲਈਆ ਕੈਂਪੇਨ ਉਹ ਦਸੀਂ ਦੂਜੇ ਗੇਟ ਚ ਕਰਦੇ ਸਾਡੇ ਮਤਲਬ ਪਸੋਂ ਤੱਕ ਦੂਜੇ ਗੇਟ ਦੀ ਸਾਡੀ ਕੈਂਪੇਨ ਜਿਹੜੀ ਆ ਉਹ ਕੰਪਲੀਟ ਹੋ ਜੂਗੀ ਉਦੋਂ ਬਾਅਦ ਅਸੀਂ ਤਜਗੀੜ ਨਹੀਂ ਕਰਾਂਗੇ ਜਿਹੜੇ ਲਾਸਟ ਵਾਲੇ 2 ਦਿਨ ਨੇ 17 18 19 ਉਹਦੋਂ ਅਸੀਂ ਮਤਲਬ ਜਿਹੜਾ ਵੱਡੇ ਲੈਵਲ ਤੇ ਤੀਸਰਾ ਗੇਟ ਜਿਹੜਾ ਕੰਪਲੀਟ ਕਰਾਂਗੇ ਉਹਦਾ ਜਿੰਨਾ ਵਧੀਆ ਰਿਸਪੌਂਸ ਇਹਦੇ ਚੋਂ ਮਿਲਿਆ ਦੇਦੇ ਚ ਸਾਡਾ ਸਾਬਾ ਕ੍ਰਿਸਚਨ ਭਾਈ ਚਾਦਾ ਬਹੁਤ ਵੱਡੀ ਗਿਣਤੀ ਦੇ ਵਿੱਚ ਨਾਲ ਆਇਆ ਜਿੰਨੇ ਵੀ ਦੇਦੇ ਦੇ ਵੱਡੇ ਬੰਦੇ ਆ ਚੰਗੇ ਬੰਦੇ ਆ ਸਸੂਕਾਲੇ ਬੰਦੇ ਐਨ ਜੀਓ ਵਗੈਰਾ ਸਭ ਉਹਦਾ ਇੱਕ ਕਾਰਨ ਹੈ ਕਿ ਜਦ ਵਿਲੱਖਣ ਗੰਗਸ ਦੇ ਉਮੀਦਵਾਰ ਦਾ ਸੁਖੀਰੰਦਾਵਾ ਜੀ ਪਦਵਾਦਵਾ ਜਿਹੜਾ ਬਹੁਤ ਹੈਵੀ ਮੁੱਦਾ ਉੱਤੇ ਇੱਕੋ ਮੁੱਦੇ ਦੇ ਲੈਕਚਰ ਹੋ ਰਹੀ ਹੈ ਕਿ ਲੋਕਾਂ ਦਾ ਫਿਰ ਦਵਾਦਾ ਇਸੇ ਪਰਵਾਦ ਨੂੰ ਜਿਹੜਾ ਪਿਛਲੇ 50 55 ਸਾਲ ਤੋਂ ਕਬਜ਼ਾ ਕਰਕੇ ਬਿਠਾ ਹਸਲ ਕੇ ਤੇ ਇਹਨਾਂ ਨੂੰ ਮੌਕਾ ਦੇਣਾ ਕਿ ਨਵੇਂ ਬੰਦੇ ਨੂੰ ਮੌਕਾ ਇਹਦੇ ਤੇ ਲੋਕਾਂ ਦਾ ਬਹੁਤ ਵਧੀਆ ਰਿਸਪੌਂਸ ਆ ਕੇ ਦੇ ਜੀ ਅਸੀਂ ਬੜਾ ਲੰਮਾ ਚੇਹ ਦੇਖ ਲਿਆ ਉਹ ਜਿਹੜਾ ਹੈਂਕੜ ਆਵਾਜ਼ ਆਲਾ ਦਈਆ ਸੁਖੀਰੰਦਾ ਵੇਦਾ ਅਬ ਸਮਝਦਾ ਹੈ ਯਾਰ ਡੀਸੀ ਦਾ ਕਿਦਾ ਬੋਲਦਾ ਤੁਸੀਂ ਕਈ ਵਾਰ ਉਹਦੀ ਵੀਡੀਓ ਦੇਖਿਆ ਉਹ ਐਸਐਸਬੀ ਦਾ ਕਿਦਾ ਬੋਲਦਾ ਉਹ ਵੀ ਦੇਖਿਆ ਉਹਦਾ ਸਮਝ ਕਿਦਾ ਬੋਲਦਾ ਉਹ ਵੀ ਤੁਸੀਂ ਦੇਖਿਆ ਪਰ ਉਹ ਜਿਹੜਾ ਲੋਕਾਂ ਦਾ ਬੋਲਦਾ ਉਹ ਮੈਨੂੰ ਬਹੁਤ ਉਹਦੀ ਮਾੜੀ ਗੱਲ ਲੱਗੀ ਕਿ ਲੋਕਾਂ ਦਾ ਉੱਚਾ ਨਹੀਂ ਵੀ ਬੋਲਣਾ ਜਿਹੜਾ ਉਹ ਠੀਕ ਨਹੀਂ ਸੋ ਅਸੀਂ ਦੇਰ ਬਾਬਾ ਨਾਨਕ ਬਹੁ ਬੱਡੀ ਗਿੰਥੀ ਦੇ ਨਾਲ ਜਿਹੜਾ ਉਹ ਜਿੱਤਾਂ ਇੱਥੇ ਵੀਡੀਓ ਉਹਨਾਂ ਦੀ ਵਾਇਰਲ ਹੋ ਰਹੀ ਹੈ ਜਿਸ ਦੇ ਵਿੱਚ ਕੇਜਰੀਵਾਲ ਸਾਹਿਬ ਨੂੰ ਬਹੁਤ ਬੁਰੀ ਤਰ੍ਹਾਂ ਨਾਲ ਬੋਲ ਰਹੇ ਨੇ ਬਹੁਤ ਬਹੁਤ ਤਰੀਕੇ ਨਾਲ ਸ਼ਮਦਾ ਵੀ ਕਰੀ ਮੈਂ ਮੈਂ ਤਾਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਕਿ ਦੇਖੋ ਇਹ ਜਿਹੜੇ ਲੋਕ ਆ ਅਸੀਂ ਗਰੀਬ ਘਰਾਂ ਚੋਂ ਜੰਮੇ ਪਲੇ ਰਹੇ ਹਾਂ ਮੇਰਾ ਫਾਦਰ ਹੈ ਨਹੀਂ ਮੇਰੀ ਮਾਤਾ ਹੈਗੀ 50 ਸਾਲ ਅੱਜ ਵੀ ਮਿੰਨੂ ਰੋਜ਼ ਸਿੱਖਿਆ ਦੇ ਕੇ ਕਹਿੰਦੀ ਆ ਉਹ ਵੀ ਬੇਟਾ ਕਿਸ ਦੇ ਖਿਲਾਫ ਨਹੀਂ ਬੋਲਣਾ ਮਾੜਾ ਚੰਗਾ ਦੀ ਬੋਲ ਮਿੰਨੂ ਨੇ ਸਭੇ ਲੱਗੀ ਕਿ ਇਹਨਾਂ ਨੂੰ ਪਾਲਣ ਪੋਸਣ ਕਿੱਦਾਂ ਹੋਗਾ ਇਹਨਾਂ ਦੀ ਮਾਣੇ ਇਹਨਾਂ ਦੇ ਪਿਓ ਨੇ ਇਹਨਾਂ ਨੂੰ ਬੋਲਣ ਦੀ ਇਜਾਜ਼ਤ ਕਿਉਂ ਨਹੀਂ ਦੱਸੀ ਮੈਨੂੰ ਇਹ ਹੀ ਦੀ ਸਮਝ ਲੱਗੀ ਕਿ ਇਹ ਬੰਦੇ ਕਹਿੰਦੇ ਜੀ ਸਾਡਾ ਬਾਪ ਜਿਹੜਾ ਸਾਬਕਾ ਮੰਤਰੀ ਸੀ ਦੀ ਸਾਬਕਾ ਐਮਐਲਏ ਦੀ ਫਲਾਣਾ ਹੀ ਠੀਂ ਗੜ ਸੀਗੇ ਸਰਦਾਰ ਸੰਤੋਖ ਸਿੰਘ ਦਾ ਉਹ ਵਧੀਆ ਬੰਦੇ ਸੀਗੇ ਬਟ ਇਹਨਾਂ ਦੀ ਬੋਲਚਾਲ ਜਿਹੜੀ ਇੱਥੋਂ ਤੱਕ ਇਹਦੇ ਭਰਾ ਜਿਹੜੇ ਨੇ ਇੰਦਰ ਜੀਤੂ ਨਹੀਂ ਉਹਨਾਂ ਦੀ ਬੋਲਚਾਲ ਤੇ ਇਹਦੀ ਬੋਲਚਾਲ ਦਾ 100 ਗੁਣਾ ਦਾ ਫਰਕ ਹੈ ਉਹ ਚੰਗਾ ਲੋਕਾਂ ਦਾ ਬੋਲਦਾ ਵਧੀਆ ਇੰਦਰ ਜੀਤੂ ਬਦ ਇਹਦੀ ਬੋਲਚਾਲ ਜਿਹੜੀ ਸਰ ਮੈਂ ਤਾਂ ਦੇਖਿਆ ਕੀ ਬੋਲੀ ਜਾਂਦਾ ਉਹ ਜਿਹੜੀ ਨੈਸ਼ਨਲ ਪਾਰਟੀ ਦਾ ਲੀਬਰਲ ਕੇ ਦੀਰ ਦੇ ਖਿਲਾਫ ਗੱਲ ਕਰਦੇ ਤਾਨੂੰ ਮੈਂ ਇਸ ਸੰਗ ਹੋਣੀ ਚਾਹੀਦੀ ਹੈ ਉਹ ਬੜਾ ਗਲਤ ਮੈਨੂੰ ਕੇ ਦੱਸਿਆ ਮੈਂ ਵੀਡੀਓ ਸੁਣੀ ਨਹੀਂ ਮੈਨੂੰ ਕਹਿੰਦੇ ਦੱਸਿਆ ਕਿ ਉਹ ਵੀਡੀਓ ਤੇ ਬੜਾ ਗਲਤ ਬੋਲਦਾ ਸੋ ਇਹਨਾਂ ਨੂੰ ਮੈਂ ਮੈਂ ਕਹੂੰਗਾ ਕਿ ਇਹਨਾਂ ਨੇ ਕੋਈ ਤਮੀਜ਼ ਨਹੀਂ ਸਿੱਖੀ ਮਾਪਿਆਂ ਕੋਲ ਐਜੂਕੇਸ਼ਨ ਨਾਲੋਂ ਮਾਪਿਆਂ ਦੀ ਜਿਹੜੀ ਐਜੂਕੇਸ਼ਨ ਹੁੰਦੀ ਹੈ ਨਾ ਬੱਚੇ ਲਈ ਉਹ ਸਭ ਤੋਂ ਐਮ ਹੁੰਦੀ ਹੈ ਤੇ ਮੈਨੂੰ ਲੱਗਦਾ ਕਿ ਇਹਨਾਂ ਦੇ ਮਾਪਿਆਂ ਕੋਲ ਜ਼ਿਆਦਾ ਤਮੀਜ਼ ਮਿਲੀ ਦੀ ਤੇ ਜਾਣਨਾ ਲਈ ਇਹ ਮੇਰੇ ਨਾਲ ਕਿਹੜਾ ਪ੍ਰਮਾਣ ਪ੍ਰੋਵਾਦਾਂ ਵੀ ਇਦਾਂ ਹੀ ਬੋਲਦੇ ਹੋਣਗੇ ਜੰਮ ਦੇ ਜੋ ਇਹ ਲੋਕਾਂ ਨੂੰ ਬੋਲਦੇ ਸੋ ਕੋਈ ਨਹੀਂ ਬੋਲਣ ਦੋਦਾਂ ਨੂੰ ਕਹਿ ਦਿਆ ਸਾਹਬ ਨੇ ਜੋ ਕਹਾਂ ਠੀਕ ਹੈ ਸੱਚ ਹੈ ਲੱਗਦਾ ਇੱਕ ਸ਼ਬਦਾਬਲੀ ਤੇ ਕੰਟਰੋਲ ਕਰਨਾ ਚਾਹੀਦਾ ਮੈਂ ਬਿਲਕੁਲ ਸਹੀ ਦੋਦਾਂ ਦੀ ਸ਼ਬਦਾਬਲੀ ਜਿਹੜੀ ਐ ਏਡੀ ਨੀਵੇਂ ਲੈਵਲ ਦੀ ਮੈਂ ਆਸ ਵੀ ਨਹੀਂ ਕਰਦਾ ਕਿਸ ਲੈਵਲ ਦਾ ਬੰਦਾ ਐਮਐਲਏ ਬਣਨਾ ਚਾਹੀਦਾ ਐਮਪੀ ਬਣਨਾ ਚਾਹੀਦਾ ਗਦਾਸਪੁਰ ਦੇ ਲੋਕਾਂ ਨੇ ਕਿਦਾਂ ਚੁੜਤਾ ਇਦਾਂ ਦੇ ਬੰਦਿਆਂ ਨੂੰ ਜਿਨ੍ਹਾਂ ਨੂੰ ਤਮੀਜ਼ ਹੀ ਨਹੀਂ ਆ ਬੋਲਣ ਦੀ ਕਿਹਨਾਂ ਡੀਸੀ ਨਾਲ ਕਿਦਾਂ ਬੋਲਦਾ ਤੂੰ ਵੀਡੀਓ ਦੇਖੀ ਐਸਐਸਬੀ ਨਾਲ ਕਿਦਾਂ ਬੋਲਦਾ ਜਾਂ ਤੂੰ ਤੂੰ ਨੇ ਹੋਇਆ ਲੋਕ ਸਭਾ ਦਾ ਮੈਂਬਰ ਐ। ਤੈਨੂੰ ਪਤਾ ਹੀ ਨਹੀਂ ਕਿੰਦਾ ਬੋਲਣਾ। ਤੂੰ ਜਿੱਦਾਂ ਗੁੰਡੇ ਬੋਲਦੇ ਆ ਬਦਮਾਸ਼ ਬੋਲਦੇ ਉਹ ਤਾਂ ਬੋਲੀ ਜਾਂਦੇ ਤੁਸੀਂ ਜਾਂ। ਤੁਸੀਂ ਅਸੀਂ ਮੈਂ ਮੰਤਰੀ ਆ ਮੇਰੇ ਅਫਸਰ ਨਹੀਂ ਕੋ ਅੱਖੇ ਲੱਗਦਾ ਕੋ ਗਲਤ ਕਰਦਾ ਅਫਸਰ। ਮੇਰੇ ਕੋ ਬੜੇ ਰਾਈਟ ਹੈ ਮੈਂ ਲਿਖ ਕੇ ਰਿਟਰਨ ਕਈ ਕੰਪਲੀਟਾ ਕਰ ਸਕਦਾ। ਸੁਖੀ ਦਾ ਵੱਜੀ ਕੋ ਵੀ ਬੜੇ ਰਾਈਟ ਨੇ ਐਮਪੀ ਨੇ ਹੋ ਕੁਝ ਵੀ ਜੇ ਕਿ ਕੋਈ ਅਫਸਰ ਨਹੀਂ ਅੱਖੇ ਲੱਗਦਾ। ਤੂੰ ਇਹ ਕੰਪਲੀਟ ਕਰ ਕੋਈ ਗੱਲ ਨਹੀਂ ਦਿਖਾ ਰਿਹਾ ਤੁਹਾਡਾ। ਗੱਲ ਖਤ। ਪਰ ਤੂੰ ਹੀ ਬੋਲ ਕੇ ਖਲਤੋ ਬੋਲ ਕੇ ਵੀਡੀਓ ਬਣਾ ਕੇ ਪਾਉਂਦੇ ਹੋ। ਸਤਿ ਕੀ ਕੀ ਜਿਹੜਾ ਸਾਨੂੰ ਤੇ ਉਹਨੇ ਲੋਕਾ ਨੂੰ ਕਿ ਪੰਜਾਬ ਦੇ ਮਤਲਬ ਮੰਤਰੀ ਤੇ ਐਮਪੀ ਇਦਾਂ ਦੇ ਇਦਾਂ ਦੀ ਉਹਨੂੰ ਦੀ ਬੋਲੀ ਹੈ ਗਲਤ ਐ ਸਾਦ ਬਹੁਤ ਮਾੜਾ ਬੋਲਿਆ